ਲਓ ਜੀ ਆਪਣਾ ਕਰੇਲੇਆਂ ਵਾਲਾ ਪਲਾਨ ਚੌਪਟ ਹੋ ਗਿਆ ਚੌਪਟ ਕਿਉਂ ਹੋ ਗਿਆ ਆਪਾਂ ਨੇ ਬਣਾਉਣੇ ਸੀ ਦੇਸੀ ਤਰੀਕੇ ਨਾਲ ਕਰੇਲੇ ਤੇ ਚੁੱਲ੍ਹੇ ਦੇ ਉੱਪਰ ਆਪਣਾ ਕੰਮਜਾਬ ਨਹੀਂ ਹੋ ਰਿਹਾ ਹੈਗਾ ਅਜੇ ਤਾਂ ਬਨ ਗਿਆ ਸੀ ਬਣਾਉਣੇ ਪੈਣੇ ਆ ਚਲੋ ਜੀ ਫੇਰ ਕਿਸ ਦਿਨ ਦੇਖਾਂਗੇ ਬਲਾਨ ਆਪਣਾ ਚੌਪਟ ਕਿਉਂ ਹੋਇਆ ਤੁਹਾਨੂੰ ਬੈਕ ਕਮਰਾ ਕਰਕੇ ਦਿਖਾਉਨੇ ਆ ਜੀ ਬੈਕ ਕੈਮਰਾ ਕਰਕੇ ਦਿਖਾਉਣੀ ਆ ਜੀ ਤੁਹਾਨੂੰ ਦੇਖੋ ਜੀ ਆਪਣਾ ਪਲਾਂਟ ਕਿੰੋਂ ਚੌਪਟ ਹੋ ਗਿਆ ਦੇਖੋ ਜੀ ਕਿੰਨਾ ਜ਼ਿਆਦਾ ਮੀਂਹ ਪੈਣ ਲੱਗ ਗਿਆ ਹੋਰ ਜ਼ਿਆਦਾ ਮੀਂਹ ਪੈਣ ਲੱਗ ਗਿਆ ਬੱਦਲਾਂ ਨੂੰ ਕਿਨੇ ਘਰ ਜਦਾਂ ਕਿਉਂਕਿ ਜਿਹੜਾ ਆਪਣਾ ਚੁੱਲਾ ਉਹ ਆਪਣਾ ਮੀਦੇ ਵਿੱਚ ਆ ਇਸ ਕਰਕੇ ਆਪਾਂ ਨੇ ਇੱਥੇ ਚੁੱਲੇ ਤੇ ਬਣਾਉਣੇ ਸੀ ਤੇ ਨਹੀਂ ਬਹੁਤ ਜ਼ਿਆਦਾ ਜੀ ਬਹੁਤ ਬਿਜਲੀ ਗੜ ਕਰ ਰਹੀ ਆ ਮਿਸ ਕਰਕੇ ਹੁਣ ਆਪਾਂ ਨੂੰ ਅੰਦਰ ਚਲੇ ਜਾਣਾ ਚਾਹੀਦਾ ਬਹੁਤ ਜ਼ਿਆਦਾ ਆ ਗਿਆ ਚਲੋ ਜੀ ਆਪਾਂ ਗੈਸ ਤੇ ਹੀ ਬਣਾਉਣੇ ਆ ਕੋਈ ਗੱਲ ਨਹੀਂ ਟੈਨਸ਼ਨ ਨਹੀਂ ਲੈਣੀ ਆਪਾਂ ਗੈਸ ਤੇ ਬਣਾ ਲੰਨੇ ਆ ਖਾਣੇ ਤਾਂ ਹੈਗੇ ਹੀ ਆ ਬਣਾ ਕੇ ਹੁਣ ਕਿੰਨਾ ਮੀ ਲੋਜੀ ਆਪਾਂ ਥੋੜੀ ਰੈਸਟ ਕਰਨੀ ਸੀ ਰੈਸਟ ਕਰਨ ਤੋਂ ਬਾਅਦ ਆਪਾਂ ਹੁਣ ਫਿਰ ਬਣਾਉਣ ਲੱਗੇ ਆਂ ਅਸੀਂ ਕੇਲੇ ਤੇ ਦੇਖਦੇ ਆਂ ਜੀ ਹੁਣ ਆਪਾਂ ਆਪਣੇ ਤਰੀਕੇ ਨਾਲ ਜਿਵੇਂ ਦੀ ਆਪਾਂ ਨੂੰ ਠੀਕ ਲੱਗੇ ਉਦਾਂ ਹੀ ਬਣਾਵਾਂਗੇ ਕਿਉਂਕਿ ਬਾਹਰ ਤਾਂ ਨਹੀਂ ਪੈਣ ਲੱਗ ਗਿਆ ਤੁਹਾਨੂੰ ਦੱਸਿਆ ਹੀ ਆ ਇਸ ਕਰਕੇ ਹੁਣ ਆਪਾਂ ਮਤਲਬ ਗੈਸ 'ਤੇ ਬਣਾਵਾਂਗੇ ਗੈਸ 'ਤੇ ਬਣਾਉਨੇ ਆਂ ਜੀ ਆਪਾਂ ਤੁਹਾਨੂੰ ਦਿਖਾਉਨੇ ਆਂ ਜੀ ਗੈਸ ਆਪਾਂ ਨੇ ਰੈਡੀ ਕਰ ਲਿਆ ਸਮਾਨ ਸਾਰਾ ਤੁਹਾਨੂੰ ਦਿਖਾਉਨੇ ਆਂ ਜੀ ਆਪਾਂ ਨੇ ਰੈਡੀ ਕਰ ਲਿਆ ਜੀ ਸਾਰਾ ਸਮਾਨ ਤੇ ਲੋ ਜੀ ਦੇਖਦੇ ਆ ਜੀ ਕਿਵੇਂ ਬਣਦੇ ਆ ਆਪਣੇ ਕਰੇਲੇ ਤੁਸੀਂ ਵੀ ਦੱਸਿਓ ਜੀ ਲੋ ਜੀ ਆ ਹੈਗੇ ਆਪਣੇ ਕੁਕਰੇਲੇ ਕਰੇਲੇ ਨੂੰ ਆਪਾਂ ਨਮਕ ਲਾ ਕੇ ਹੈ ਚੰਗੀ ਤਰ੍ਹਾਂ ਧੋ ਕੇ ਆਪਾਂ ਨੇ ਮਤਲਬ ਸੁੱਕੇ ਕਰ ਲਿਆ ਤੇ ਇੱਧਰ ਆਪਣਾ ਹੈਗੀ ਟਮਾਟਰਾਂ ਦੀ ਪਿਉਰੀ ਹੈ ਜੀ ਤੇ ਇੱਧਰ ਆਪਣਾ ਪਿਆਜ਼ ਹੈ ਜੀ ਤੇ ਆਪਾਂ ਹੁਣ ਆਪਾਂ ਦੇਖਦੇ ਆ ਕਿੱਦਾਂ ਬਣਾਉਣੇ ਆ ਤੇ ਤੁਹਾਨੂੰ ਦੱਸਦੇ ਆਪਾਂ ਨੇ ਕੜਾਹੀ ਲਈ ਰੱਖ ਜੀ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਸਰੋਂ ਦਾ ਤੇਲ ਤੇ ਚਲੋ ਜੀ ਨਾਲ ਦੀ ਨਾਲ ਤੁਸੀਂ ਦੇਖੋ ਤੇ ਆਪਾਂ ਬਣਾਉਨੇ ਆ ਜੀ ਲਓ ਜੀ ਆਪਾਂ ਕੜਾਹੀ ਦੇ ਵਿੱਚ ਤੇਲ ਪਾ ਲਿਆ ਤੇ ਇਹਨੂੰ ਥੋੜਾ ਜਿਹਾ ਹਲਕਾ ਆਪਾਂ ਗਰਮ ਹੋਣ ਦਵਾ ਲਏ ਜੀ ਅਜੇ ਥੋੜਾ ਪਾਣੀ ਹੈ ਪਾਟ ਕੇ ਬੰਦ ਲਓ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ ਜੀ ਜੀਰਾ ਆਪਣਾ ਜਿੰਨਾ ਤੁਸੀਂ ਪਾਉਣਾ ਮੈਨੂੰ ਤੋਂ ਵਧੀਆ ਲੱਗਦਾ ਤੇ ਥੋੜੀ ਜਿਹੀ ਪਾਣੀ ਦੀ ਜਮੈਣ ਜਮੈਣ ਤਾਂ ਮੈਨੂੰ ਜ਼ਰੂਰੀ ਪਾਉਣੀ ਆ ਕੋਈ ਵੀ ਸਬਜ਼ੀ ਹੋਵੇ ਇਸ ਤੋਂ ਬਾਅਦ ਪਾਣੀ ਦੀ ਜਿਆ ਫਾਇਦੇ ਵਿੱਚ ਪਿਆਜ਼ ਕਿਉਂ ਨਾ ਛੱਡ ਦੇਵੇ ਤੇਲ ਬਿਨਾ ਛੱਡ ਦੇਵੇ ਆਪਾਂ ਇਹ ਨੂੰਨੀ ਦੇਰ ਤੱਕ ਆਪਾਂ ਇਹਨੂੰ ਰੱਖਾਂਗੇ ਗੈਸ ਦੇ ਉੱਪਰ ਜਿੰਨੀ ਦੇਰ ਤੱਕ ਇਹ ਤੇਲ ਨਾ ਛੱਡ ਦੇਵੇ ਮਸਾਲਾ ਚਲੋ ਜੀ ਦੇਖਦੇ ਹਾਂ ਜੀ ਅੱਗੇ ਦੇਖੋ ਜੀ ਆਪਾਂ ਨੇ ਪਿਆਜ਼ ਪਾਤਾ ਪਿਆਜ਼ ਆਪਣਾ ਭੁਜ ਰਿਹਾ ਗੈਸ ਦੇ ਉੱਪਰ ਇੱਧਰ ਆਪਣੇ ਤਰੀਲੇ ਵੀ ਪਏ ਨੇ ਉਧਰ ਆਪਾਂ ਨੇ ਮਤਲਬ ਲਸਣ ਪਿਆਜ਼ ਅਦਰਕ ਟਮਾਟਰ ਦਾ ਪੇਸਟ ਕਰਕੇ ਰੱਖ ਲਿਆ ਤੇ ਜੋ ਆਪਾਂ ਇਹਦੇ ਵਿੱਚ ਪਾਵਾਂਗੇ ਆਪਾਂ ਇਹਨੂੰ ਮਤਲਬ ਬ੍ਰਾਊਨ ਕਰਨਾ ਹੈ ਤੇ ਜਦੋਂ ਇਹਨੇ ਆਣ ਤੇਲ ਛੱਡ ਦੇਣਾ ਫਿਰ ਆਪਾਂ ਮਤਲਬ ਸਾਰਾ ਮਟੀਰੀਅਲ ਇਹਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿਦਾਂ ਦਾ ਮਸਾਲਾ ਬਣਿਆ ਫਿਰ ਆਪਣਾ ਉਸ ਹਿਸਾਬ ਨਾਲ ਫਿਰ ਆਪਾਂ ਤੁਹਾਨੂੰ ਦਿਖਾਉਣੀ ਹੈ ਲਓ ਜੀ ਆਪਾਂ ਇਹਦੇ ਵਿੱਚ ਲੂਣ ਮਿਰਚ ਪਾਉਣੀ ਹੈ ਪਹਿਲਾਂ ਟਮਾਟਰ ਆਪਾਂ ਬਾਚ ਲਵਾਂਗੇ ਕਿਉਂਕਿ ਹਲਦੀ ਹੋਣੀ ਦੀ ਭੁੱਜ ਜਾਂਦੀ ਹੈ ਚੰਗੀ ਤਰ੍ਹਾਂ ਇਸ ਕਰਕੇ ਨਾ ਫਾਇਰ ਵਿੱਚ ਹਲਦੀ ਪਾ ਦਈਏ ਮਿਰਚ ਵੈਸੇ ਲੈਣਾ ਆਪਣੀ ਹਰੀ ਪਾਈ ਹੋਈ ਹੈ ਉੱਧਰ ਤੇ ਆਪਾਂ ਥੋੜੀ ਲਾਲ ਪਾਵਾਂਗੇ ਕਿਉਂਕਿ ਕਲਰ ਵਧੀਆ ਆ ਜਾਂਦਾ ਥੋੜੀ ਜਿਹੀ ਡੱਬੀ ਮਿਰਚ ਪਾ ਲਵਾਂਗੇ ਇੱਥੇ ਬੜੀ ਬੜੀ ਟੇਸਟੀ ਗਰਮ ਮਸਾਲਾ ਤੇ ਇਹ ਨਮਕ ਛੋਟੀ ਚਮਚਾ ਆਪਣਾ ਤੁਹਾਨੂੰ ਨਮਕ ਪਾ ਲਿਆ ਸਮੋਜੀ ਇਹਨੂੰ ਹੁਣ ਭੁੱਜਣਾ ਥੋੜੀ ਦੇਗੀ ਮਿਰਚ ਪਾਵਾਂਗੇ ਇਹਦੇ ਵਿੱਚ ਹਾਂ ਲਓ ਜੀ ਥੋੜੀ ਦੇਗੀ ਮਿਰਚ ਪਾ ਦਿਆਂ ਇਹਦੇ ਵਿੱਚ ਕਿ ਕਲਰ ਜਿਹਾ ਸੁਣਾ ਲੱਗਦਾ ਜੀ ਥੋੜਾ ਪੱਕਣ ਦਿੰਨੇ ਆ ਫਿਰ ਇਹਦੇ ਵਿੱਚ ਪਾਵਾਂਗੇ ਪੇਸਟ ਟਮਾਟਰ ਅਦਰਕ ਕਰ ਲਸਣ ਵਗੈਰਾ ਸਾਰਾ ਕੁਝ ਉਹਦੇ ਵਿੱਚ ਪੀਸਿਆ ਹੋਇਆ ਫਿਰ ਇਹਦੇ ਵਿੱਚ ਪਾਵਾਂਗੇ ਜੀ ਲਓ ਜੀ ਦੇਖੋ ਜੀ ਐਂਡ ਹਲਦੀ ਵਗੈਰਾ ਸਾਰਾ ਕੁਝ ਭੁੱਜ ਗਿਆ ਆਪਣਾ ਹੈ ਚੰਗੀ ਤਰ੍ਹਾਂ ਹੁਣ ਆਪਾਂ ਇਹਦੇ ਵਿੱਚ ਪਾਉਨੇ ਆ ਜੀ ਤੇਲ ਲਓ ਜੀ ਆਪਾਂ ਟਮਾਟਰਾਂ ਦੀ ਪਿਊਰੀ ਪਾ ਲੈਂਦੀ ਆ ਇਹਦੇ ਵਿੱਚ ਰਿਜਾਵਾਂਗੇ ਜਿੰਨਾ ਚਿਰ ਆਪਣੀ ਫਿਊਰੀ ਨਾ ਪੱਕ ਜਵੇ ਤੇ ਕਿਉਂ ਮਤਲਬ ਐਨ ਇਹ ਛੱਡ ਨਾ ਦੇਵੇ ਮਸਾਲਾ ਕੱਚਾ ਜਾਂ ਮਸਾਲਾ ਨਹੀਂ ਰੱਖਣਾ ਕਿਉਂਕਿ ਕੱਚਾ ਜਾਂ ਮਸਾਲਾ ਮਤਲਬ ਵਧੀਆ ਨਹੀਂ ਲੱਗਦਾ ਹੈਗਾ ਐਨ ਚੰਗੀ ਤਰ੍ਹਾਂ ਰੜੇ ਰੜੇ ਮਸਾਲਾ ਐ ਚੰਗੀ ਤਰ੍ਹਾਂ ਭੁੱਜਿਆ ਮਸਾਲਾ ਹੀ ਵਧੀਆ ਲੱਗਦਾ ਜੇ ਆਪਾਂ ਕਹੀਏ ਕੱਚਾ ਕੱਚਾ ਜਿਹਾ ਉਹ ਐਵੇਂ ਫਟਾਫਟ ਬਣਾ ਕੇ ਮੈਨੂੰ ਤਾਂ ਬਹੁਤ ਟਾਈਮ ਲੱਗਦਾ ਬਣਾਉਣ ਨੂੰ ਲੋਈ ਨਹੀਂ ਹੈਗਾ ਵੀ ਛਿੱਤੀ ਛਿੱਤੀ ਬਣਾ ਕੇ ਛਿੱਤੀ ਛਿੱਤੀ ਆਪਾਂ ਨੇ ਕਮ ਜਾਨੇ ਵੇੜ ਲੈਣਾ ਕਿਉਂਕਿ ਆਖਰ ਨੂੰ ਇਹ ਲੀਏ ਐ ਚੰਗੀ ਤਰ੍ਹਾਂ ਇਹ ਕੁਜੀ ਹੋਣੇ ਨੂੰ ਆਪਾਂ ਇਹ ਰਿਜਨ ਲਵਾ ਲਾਂਗੇ ਜਿੰਨਾ ਚਿਰ ਐਨੇ ਠੀਕੇ ਹੋਣਾ ਛੱਡ ਦੇਵੇ ਕਿ ਵਧੀਆ ਟਿੱਕੇ ਨਾਲ ਰਿਜਨ ਨਾ ਜਾਵੇ ਫਿਰ ਆਪਾਂ ਇਹ ਆਪਾਂ ਇਹ ਮਸਾਲੇ ਨੂੰ ਭਰਾਂਗੇ ਇਹਦੇ ਵਿੱਚ ਗ੍ਰਿੰਡਿਆਂ ਦੇ ਵਿੱਚ ਭਰਾਂਗੇ ਫਿਰ ਜੀ ਹੁਣ ਇਹਨੂੰ ਲੱਗਣਗੇ 15 ਤੋਂ 20 ਮਿੰਟ ਚਲੋ ਬਾੰਨ ਦੇ ਦਿੰਨੇ ਆ ਜੀ ਆਪਾਂ ਇਹਨੂੰ ਐਨੇ ਐਨੇ ਥੋੜਾ ਰਿੱਜੂਗਾ ਚੰਗੀ ਤਰ੍ਹਾਂ ਘਿਓ ਛੱਡ ਦੂਗਾ ਫਿਰ ਆਪਾਂ ਅਗਲਾ ਪ੍ਰੋਸੈਸ ਸ਼ੁਰੂ ਕਰਾਂਗੇ ਉਹ ਬਹੁਤ ਹੀ ਲੰਬੀ ਵੀਡੀਓ ਹੋ ਜਾਂਦੀ ਹੈ ਇਸ ਕਰਕੇ ਆਪਾਂ ਥੋੜਾ ਥੋੜਾ ਮੈਂ ਤੁਹਾਨੂੰ ਦਿਖਾਵਾਂਗੇ ਐਨੇ ਨੂੰ ਚੰਗੀ ਤਰ੍ਹਾਂ ਆਪਣਾ ਲਗਾ ਲਓ ਜੀ ਇੱਧਰ ਆਪਣਾ ਮਸਾਲਾ ਬਣ ਰਿਹਾ ਹੈ ਇਤਰਾ ਪਤਰਤੀ ਜੀ ਤੁਈ ਕੜਾ ਹੀ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਤੇਲ ਤੇ ਤੇਲ ਆਪਾਂ ਉਹਨਾਂਕ ਪਾਵਾਂਗੇ ਜਿੰਨੇ ਆਪਣੇ ਤਰੇਲੇ ਇਹਦੇ ਵਿੱਚ ਡੁੱਬ ਜਾਣ ਕਿਉਂਕਿ ਜਿਹੜਾ ਤੇਲ ਹੁੰਦਾ ਉਹ ਤੋਂ ਬਾਅਦ ਵਿੱਚ ਵੀ ਕੜ ਕੇ ਕੰਮ ਨਹੀਂ ਆ ਜਾਂਦਾ ਤੇ ਆਪਾਂ ਨੂੰ ਪਹਿਲਾਂ ਆਪਾਂ ਮਸਾਲਾ ਵੜਾ ਲਿਆ ਨਹੀਂ ਕੋਈ ਤਾਂ ਪਹਿਲਾਂ ਤੇਲ ਦੇ ਵਿੱਚ ਓਦਾਂ ਹੀ ਕੱਚੇ ਕਰ ਕਰਕੇ ਮਤਲਬ ਕੱਢ ਲੈਂਦੇ ਤੇਲ ਦੇ ਵਿੱਚ ਆਪਾਂ ਉਹ ਨਹੀਂ ਕਰਨਾ ਅੱਜ ਕਰਕੇ ਕਹਿੰਦੇ ਚਲੋ ਕੋਈ ਨਾ ਨਾ ਸੀ ਵੀ ਆਪਾਂ ਚੁੱਲ੍ਹੇ ਤੇ ਬਣਾਏ ਦਾ ਉਦ्डा ਬਣਾ ਲਓ ਜਿੱਦਾਂ ਵੀ ਉਦਾਂ ਦਾ ਬਣਾ ਲਓ ਜਿਵੇਂ ਪਹਿਲਾਂ ਬੀਬੀ ਹੁਣੇ ਬਣਾਉਂਦੇ ਹੁੰਦੇ ਸੀ ਵੀ ਉਹਵੇਂ ਤਾਂ ਆਪਾਂ ਤਿਆਰ ਕਰ ਸਕਦੇ ਆ ਲਓ ਜੀ ਆਪਾਂ ਇਹਦਾ ਤੇਲ ਪਾਤਾ ਤੇਲ ਪਾ ਕੇ ਆਪਾਂ ਨੇ ਮਤਲਬ ਇਹਨੂੰ ਛੱड़ ਤਾ ਇਹ ਥੋੜਾ ਜਿਹਾ ਹੁਣ ਤੇਲ ਪੱਕੂਗਾ ਫਿਰ ਆਪਾਂ ਜਦ ਨੂੰ ਆਪਣਾ ਘਰੂ ਮਸਾਲਾ ਵੀ ਤਿਆਰ ਹੋ ਜਾਊਗਾ ਇਹ ਤੇ ਇਹਦੇ ਵਿੱਚ ਪਾਣੀ ਜਿਆ ਹੈਗਾ ਇਹਨੂੰ ਐਨ ਸੁੱਕਾ ਕਰਨਾ ਜਦੋਂ ਤੱਕ ਇਹ ਤੇਲ ਨਹੀਂ ਛੱਡਦਾ ਉਨਾ ਚਿਰ ਆਪਾਂ ਇਹਨੂੰ ਥੱਲੇ ਨਹੀਂ ਲਾਉਣਾ ਹੈਗਾ ਤੇ ਜਦੋਂ ਇਹ ਤੇਲ पक ਜੂਗਾ ਆਪਣਾ ਫਿਰ ਆਪਾਂ ਇਹਨੂੰ ਠੰਡਾ ਕਰਕੇ ਫਿਰ ਭਰਾਂਗੇ ਤਰੀਲਿਆਂ ਦੇ ਵਿੱਚ ਅਜੇ ਤੇਲੇ ਵਿੱਚ ਪਾਣੀ ਆ ਆ ਦੇਖੋ ਜੀ ਤੇਲ ਦਿੱਤਾ ਛੱਡ ਤੇ ਇਹਦੇ ਵਿੱਚ ਪਾਣੀ ਨਹੀਂ ਬਿਲਕੁਲ ਵੀ ਰਹਿਣਾ ਚਾਹੀਦਾ ਜੇ ਨਹੀਂ ਪਿਆਜ਼ਾਂ ਦਾ ਪਾਣੀ ਜਾਂ ਨਹੀਂ ਹੋ ਜਾਂਦਾ ਪਤਾ ਨਹੀਂ ਤਾਂ ਮੇਰੇ ਤਾਜ਼ੇ ਪਿਆ ਸੀ ਤਾਂ ਕਰਕੇ ਸੀਗਾ ਤੇ ਵੀ ਜਣੀ ਜਿਵੇਂ ਇਹ ਸੁੱਕਾ ਸੁੱਕਰਾ ਮਤਲਬ ਹੋਣਾ ਚਾਹੀਦਾ ਵੀ ਵਿੱਚ ਪਾਣੀ ਜਮੇ ਨਹੀਂ ਹੋਣਾ ਚਾਹੀਦਾ ਐਦਾਂ ਦੇਖੋ ਤੁਸੀਂ ਤੇ ਇਹ ਇਹ ਭੁੱਜ ਗਿਆ ਚੰਗੀ ਤਰ੍ਹਾਂ ਮਤਲਬ ਭੁੱਜ ਜAVE ਨਾ ਫਿਰ ਬਹੁਤ ਵਧੀਆ ਲੱਗਦਾ ਯਾਨੀ ਕੱਚੇ ਜੇ ਪਿਆਜ਼ ਸਾਡੇ ਕੋਈ ਨਹੀਂ ਖਾਂਦਾ ਹੈਗਾ ਤੇ ਇਹ ਮਤਲਬ ਬਹੁਤ ਟਾਈਮ ਲੱਗਦਾ ਇਹਨਾਂ ਨੂੰ ਬਣਾਉਣ ਨੂੰ ਇਹ ਨਹੀਂ ਹੈਗਾ ਇਹ ਬਹੁਤ ਛੇਤੀ ਬਣ ਜਾਂਦੇ ਆ ਤੇ ਅੱਜ ਨਾ ਮੈਨੂੰ ਮੇਰੇ ਬੱਚਿਆਂ ਦੀ ਵੀ ਬਹੁਤ ਜ਼ਿਆਦਾ ਆਉਂਦੀ ਆ ਮੈਨੂੰ ਕਿਉਂ ਯਾਦ ਆਉਂਦੀ ਆ ਕਿਉਂਕਿ ਮੇਰੇ ਬੱਚੇ ਨਾ ਇਹ ਜਦੋਂ ਸੀ ਕਰੇਲੇ ਬਣਾਉਣੇ ਉਹਨਾਂ ਨੇ ਜਿਹੜਾ ਕਰੇਲੇ ਦਾ ਉੱਪਰਲਾ ਓਨੀ ਸੀ ਖਾਂਦੇ ਤਾਂ ਮਸਾਲਾ ਮਸਲਾ ਕੱਢ ਕੇ ਕਰੇਲਾ ਮੈਂ ਸਾਨੂੰ ਪਲਾ ਦਿੰਦੇ ਸੀ ਵਿੱਚੋਂ ਮਸਾਲਾ ਮਸਲਾ ਕੱਢ ਕੇ ਖਾ ਲੈਂਦੇ ਸੀ ਇਸ ਕਰਕੇ ਨਾ ਮੈਨੂੰ ਅੱਜ ਉਹਨਾਂ ਦੀ ਬਹੁਤ ਯਾਦ ਆਉਂਦੀ ਆ ਤੇ ਦੋਹੀ ਬੱਚੇ ਮੇਰੇ ਇੱਕ ਨਹੀਂ ਦੋਹੇ ਉਹਨਾਂ ਨੇ ਕੀ ਕਰਨਾ ਆ ਮਸਾਲਾ ਮਸਲਾ ਖਾ ਲੈਣਾ ਤੇ ਬਾਕੀ ਜਿਹੜਾ ਕਰੇਲਾ ਹੁੰਦਾ ਸੀ ਉਹ ਸਾਨੂੰ ਦੇ ਦਿੰਦੇ ਨਾਲ ਜਿਹੜਾ ਛਿਲਕਾ ਹੁੰਦਾ ਸੀਗਾ ਆ ਵਿੱਚੋਂ ਕੱਡ-ਕੱਡ ਖਾ ਲੈਂਦੇ ਸੀ ਤੇ ਅੱਜ ਮੈਨੂੰ ਉਹਨਾਂ ਦੀ ਬਹੁਤ ਜ਼ਿਆਦਾ ਆ ਰਹੀ ਹੈ ਜਦੋਂ ਮੈਂ ਕਰੇਲੇ ਬਣਾਉਣ ਲੱਗੀ ਆ ਕਿ ਮੇਰੇ ਬੱਚੇ ਏਦਾਂ ਕਰਦੇ ਹੁੰਦੇ ਸੀਗੇ ਇੱਕ ਕਰੇਲਾ ਸਾਨੂੰ ਦੇ ਦਿੰਦੇ ਸੀ ਉਹਦਾ ਵਿਚਲਾ ਵਾਲਾ ਸਾਰਾ ਕੁਝ ਕੱਢ ਕੇ ਉਹ ਆਪ ਖਾ ਜਾਂਦੇ ਸੀ ਹੈ ਨਾ ਤੇ ਬਸ ਹੁਣ ਵੀ ਉਹਨਾਂ ਨੂੰ ਆਹੀ ਮਸਾਲਾ ਹੀ ਪਸੰਦ ਆ ਅੱਜ ਤੱਕ ਵੀ ਹੁਣ ਵੀ ਉਹ ਏਦਾਂ ਹੀ ਕਰਦੇ ਆ ਜਾਂ ਉਹਨਾਂ ਨੂੰ ਪਿੰਡੀ ਬਸ ਪਿੰਡੀ ਚਾਹੀਦੀ ਆ ਪਿੰਡੀ ਮਤਲਬ ਭਿੰਡੀ ਸਬਜ਼ੀ ਦੋਹੇ ਬੱਚੇ ਭਿੰਡੀ ਸਬਜ਼ੀ ਖਾ ਕੇ ਖੁਸ਼ ਨੇ ਤੇ ਵਾਜੀ ਅੱਜ ਆ ਕੇ ਆਪਣੇ ਯਾਦਾਂ ਆਪਣੇ ਬੱਚਿਆਂ ਦੀਆਂ ਹਨਾ ਆਉਂਦੀਆਂ ਹੀ ਹੁੰਦੀਆਂ ਨੇ ਤੇ ਮਾਮਾ ਨੂੰ ਜਦੋਂ ਕੋਈ ਚੀਜ਼ ਬਣਾਉਣੀ ਆ ਤਾਂ ਪਹਿਲਾਂ ਆਪਣੇ ਬੱਚੇ ਹੀ ਮੂਰੇ ਖੜਦੇ ਆ ਕੇ ਤੇ ਅੱਜ ਮੈਂ ਵੀ ਜਦੋਂ ਦੀ ਮੈਂ ਸਟਾਰਟ ਕੀਤਾ ਉਦੋਂ ਲਈ ਮੈਂ ਯਾਦ ਕਰੀ ਜਾਨੀ ਆ ਵੀ ਉਹ ਇਦਾਂ ਕਰਦੇ ਹੁੰਦੇ ਸੀ ਕarele ਸਾਨੂੰ ਦੇ ਦੇਣਾ ਤੇ ਅਭੀ ਚਲਾ ਮਾਲ ਆਪ ਖਾ ਲੈਣਾ ਮਸਾਲਾ ਜਿਹੜਾ ਬਣਿਆ ਹੁੰਦਾ ਸੀ ਇਸ ਕਰਕੇ ਬਹੁਤ ਜ਼ਿਆਦਾ ਆਉਂਦੀ ਆ ਚਲੋ ਰਹਿੰਦੇ ਤਾਂ ਸੀ ਉਹਨਾਂ ਕੋਲੇ ਨਹੀਂ ਆ ਜ਼ਿਆਦਾ ਪਰ ਹੁਣ ਅਸੀਂ ਇੱਥੇ ਇੰਡੀਆ ਆਏ ਹੋਏ ਆ ਇਸ ਕਰਕੇ ਪਰ ਫਿਰ ਵੀ ਜਦੋਂ ਆਪਾਂ ਮਤਲਬ ਕੋਈ ਚੀਜ਼ ਬਣਾਉਣੀ ਆ ਤਾਂ ਆਪਣੇ ਬੱਚਿਆਂ ਦੀ ਯਾਦ ਤਾਂ ਜ਼ਰੂਰ ਆਉਂਦੀ ਆ ਮੈਨੂੰ ਤਾਂ ਬਹੁਤ ਆਉਂਦੀ ਆ ਬਈ ਮੈਂ ਤਾਂ ਕੁਝ ਵੀ ਬਣਾਵਾਂ ਮੈਨੂੰ ਮਤਲਬ ਯਾਦ ਆਉਂਦੀ ਆ ਪਰ ਇਹ ਕਿਮਾ ਨੂੰ ਆਪਣੇ ਬੱਚੇ ਬਹੁਤ ਜ਼ਿਆਦਾ ਪਿਆਰੇ ਹੁੰਦੇ ਨੇ ਇਸ ਕਰਕੇ ਮੈਨੂੰ ਬਹੁਤ ਜ਼ਿਆਦਾ ਰਹੀ ਆ ਜਨਾਲੀ ਤੇ ਉਹ ਜਦੋਂ ਵੀ ਮਤਲਬ ਉਹਨਾਂ ਨੇ ਵਸ ਨਹੀਂ ਹੁਣ ਕੁਝ ਕਹਿ ਨਹੀਂ ਸਕਦੇ ਹੈਗੇ ਤੇ ਮੈਂ ਬੜੀ ਇਮੋਸ਼ਨਲ ਹੋ ਰਹੀ ਆ ਤੇ ਇਮੋਸ਼ਨਲ ਤਾਂ ਹੋਣਾ ਹੀ ਹੁੰਦਾ ਹੈ ਜੇ ਬੱਚੇ ਆਪਣੇ ਨਾ ਬਸ ਕੀ ਆ ਪਰਦੇਸਾਂ ਦੇ ਕੰਮ ਆ ਚਲੋ ਬਣਦਾ ਵੀ ਕੁਝ ਨਹੀਂ ਇੱਥੇ ਰਹਿ ਕੇ ਵੀ ਨਹੀਂ ਕੁਝ ਬਣਦਾ ਜਾਣਾ ਹੀ ਪੈਂਦਾ ਜਦੋਂ ਤੰਗੀਆਂ ਹੁਣ ਘਰਾਂ ਦੇ ਵਿੱਚ ਤੇ ਫਿਰ ਮਜਬੂਰੀਆਂ ਨੂੰ ਆਪਾਂ ਨੂੰ ਜਾਣਾ ਹੀ ਪੈਂਦਾ। 12ਵੀਂ ਨਹੀਂ ਸ਼ੌਕ ਨੂੰ ਤਾਂ ਕੋਈ ਨਹੀਂ ਆਪਣਾ ਦੇਸ਼ ਛੱਡਦਾ ਜਿਵੇਂ ਕਹੀਏ। ਵੀ ਸ਼ੌਕ ਨੂੰ ਕੋਈ ਦੇਸ਼ ਛੱਡਦਾ ਆਪਣਾ। ਮਜਬੂਰੀਆਂ ਹੀ ਬੰਦੇ ਨੂੰ ਲੈ ਕੇ ਜਾਂਦੀਆਂ ਨੇ। ਚਲੋ ਉਹ ਠੀਕ ਨੇ ਤਾਂ ਅਸੀਂ ਵੀ ਠੀਕ ਆ। ਅਸੀਂ ਵੀ ਵਧੀਆ ਰਹਿ ਰਹੇ ਆਂ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਆਂ ਆਪਣੀ ਬੱਚਿਆਂ ਦੇ ਸਿਰ ਤੇ। ਵਾਹਿਗੁਰੂ ਹਮੇਸ਼ਾ ਸਾਰਿਆਂ ਦੇ ਬੱਚਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਾਰੀਆਂ ਮਾਂਵਾਂ ਨੂੰ ਖੁਸ਼ ਰੱਖੇ ਜੀ। ਸਾਰੀਆਂ ਮਾਂ ਮ ਆਪਣੇ ਧੀਆ ਪੁੱਤਾਂ ਦੇ ਮਾਣ ਕਰਨ ਐ ਸਾਰਿਆਂ ਦੇ ਬੱਚੇ ਲਾਈਕ ਹੋਣ ਮੈਂ ਤਾਂ ਹੀ ਕਹਿਣੀ ਆ ਵੀ ਪਰਮਾਤਮਾ ਸਾਰਿਆਂ ਦੇ ਬੱਚੇ ਲਾਈਕ ਹੋਣ ਸਾਰੀਆਂ ਮਾਂ ਮ ਆਪਣੇ ਬੱਚਿਆਂ ਦੇ ਉੱਪਰ ਮਤਲਬ ਗਰਭ ਮਹਿਸੂਸ ਕਰਨਾ ਸਾਰੇ ਪਿਓ ਵੀ ਕੱਲੀ ਮਾਂ ਨਹੀਂ ਪਿਓ ਵੀ ਪਿਓ ਦਾ ਤਾਂ ਸਾਰਿਆਂ ਨੂੰ ਵੱਡਾ ਦਰਜਾ ਹੁੰਦਾ ਆਪਣੇ ਬੱਚਿਆਂ ਲਈ ਕਿਉਂਕਿ ਪਿਓ ਇੱਕ ਬੋਲ ਕੇ ਨਹੀਂ ਦੱਸਦਾ ਹੁੰਦਾ ਮਤਲਬ ਪਿਓ ਪਿਆਰ ਬਹੁਤ ਕਰਦਾ ਹੁੰਦਾ ਪਿਆਰ ਬਹੁਤ ਜ਼ਿਆਦਾ ਕਰਦਾ ਪਿਓ ਪਰ ਉਹ ਮਤਲਬ ਜਿਤਾਉਂਦਾ ਨਹੀਂ ਬਹੁਤ ਜ਼ਿਆਦਾ ਕਰਦਾ ਹੁੰਦਾ ਪਿਓ ਪਰ ਮੇਰਾ ਪਿਓ ਤਾਂ ਜਿਤਾ ਵੀ ਦਿੰਦਾ ਸੀ ਬਹੁਤ ਜ਼ਿਆਦਾ ਸਿਰ ਨਹੀਂ ਤੋਂ ਕੰਦ ਲਗਾ ਲਈ ਚਲੋ ਜੀ ਇਮੋਸ਼ਨਲ ਹੋ ਗਏ ਆ ਹਿੰਦਾਈ ਹੈ ਪਈ ਵਾਰ ਜਿਆਦਾ ਆ ਜਾਂਦੀਆਂ ਨੇ ਆਪਣੇ ਆਂ ਦੀਆਂ ਉਹ ਇਮੋਸ਼ਨਲ ਕਰੇ ਦਿੰਦੀਆਂ ਹੁੰਦੀਆਂ ਨੇ ਖੂਨ ਖੂਨ ਤੱਕ ਖੂਨ ਹੀ ਹੁੰਦਾ ਹੈ ਸੀ ਨੇ ਐਵੇਂ ਨਹੀਂ ਕਿਹਾ ਬਲੱਡ ਦੇ ਰਿਸ਼ਤੇ ਬਲੱਡ ਦੇ ਰਿਸ਼ਤੇ ਤਾਂ ਬਲੱਡ ਦੇ ਰਿਸ਼ਤੇ ਹੀ ਹੁੰਦੇ ਨੇ ਚਲੋ ਜੀ ਹੁਣ ਆਪਾਂ ਇਹਨੂੰ ਠੰਡਾ ਹੋਣ ਦਿੰਨੇ ਆ ਆਪਾਂ ਤਾਂ ਹੋਰੀ ਉਹਦੇ ਵਿੱਚ ਪੈ ਗਏ ਸੀ ਗੱਲਾਂ ਸੇ ਚਲੋ ਜਿਆਦਾ ਤਾਂ ਕਹਿੰਦੇ ਲਿਆਉਂਦੀਆਂ ਇਹਨੇ ਤੇ ਆਪਾਂ ਹੁਣ ਇਹਨੂੰ ਇਹਨਾਂ ਥੋੜਾ ਠੰਡਾ ਹੋਣ ਦਵਾਂਗੇ ਠੰਡਾ ਹੋ ਗੇ ਨਾ ਫੇਰ ਆਪਾਂ ਇਹਨੂੰ ਇਹਦੇ ਵਿੱਚ ਭਰਾਂਗੇ ਇਹਦੇ ਵਿੱਚ ਭਰ ਕੇ ਨਾ ਉਹ ਆਪਣੇ ਬੀਬੀਆਂ ਘਰ ਦੇ ਕਹਿੰਦੇ ਜਿਵੇਂ ਅੱਗੇ ਬੀਬੀਆਂ ਹੋਣੀ ਚਲੋ ਉਦਾਂ ਤਾਂ ਨਹੀਂ ਚੁੱਲ੍ਹੇ ਤੇ ਬਣਾ ਹੋਏ ਵੀ ਜਿਵੇਂ ਬੀਬੀਆਂ ਆਪਣੇ ਤਾਗਾ ਲਾ ਕੇ ਬਣਾਉਂਦੀਆਂ ਸੀ ਮੈਂ ਵੀ ਰੀਲ ਰੱਬ ਕੇ ਲਿਆਉਣੀ ਆ ਲਓ ਜੀ ਆਪਣੇ ਤਾਂ ਬੀਬੀਆਂ ਹਣੀ ਬਾਇਟ ਤੇ ਰੀਲ ਲਾਉਂਦੀ ਹੁੰਦੀ ਸੀ ਮੈਨੂੰ ਲੱਗਦਾ ਤੇ ਮੈਨੂੰ ਤਾਂ ਹੀ ਮਿਲੀ ਆ ਆਪਾਂ ਹੁਣ ਇਹ ਰੀਲ ਲਾਵਾਂਗੇ ਤੇ ਇਹਨਾਂ ਨੂੰ ਹੁਣ ਦਿੰਨੇ ਆ ਠੰਡੇ ਤੇ ਫਿਰ ਆਪਾਂ ਆਹ ਰੀਲ ਨਾਲ ਤਾਗ ਲਵੇਟ ਕੇ ਇਹਨਾਂ ਨੂੰ ਪਰ ਕੇ ਫਿਰ ਤੁਹਾਨੂੰ ਅਗਲਾ ਪ੍ਰੋਸੈਸ ਦਿਖਾਉਣੀ ਆ ਜੀ ਕਿਵੇਂ ਹੋਊਗਾ ਮਸਾਲਾ ਆਪਣਾ ਬਹੁਤ ਸੋਹਣਾ ਰੈਡੀ ਹੋਇਆ ਲਓ ਜੀ ਇਧਰ ਆਪਾਂ ਨੇ ਕਰੇਲੇ ਭਰ ਲਏ ਆ ਤੱਗਾ ਤੁਹਾਨੂੰ ਸ਼ੈਦ ਦਿਖਦਾ ਹੀ ਹੈ ਮੈਨੂੰ ਤਾਂ ਇਹਦੇ ਵਿੱਚ ਕੈਮਰੇ ਚ ਫਿੱਕ ਰਿਹਾ ਉਹਦਾ ਬਾਈਟ ਲਾਉਂਦੇ ਹੁੰਦੇ ਆ ਪਤਾ ਨਹੀਂਗਾ ਤੇ ਚਲੋ ਕਿਹੜਾ ਮਰਜੀ ਹੋਇਆ ਤੇ ਆਪਾਂ ਇਹ ਭਰ ਲਿਆ ਇਧਰ ਆਪਾਂ ਤੇਲ ਬੰਦ ਕਰ ਗਏ ਸੀ ਹੁਣ ਆਪਾਂ ਥੋੜਾ ਜਿਹਾ ਤੇਲ ਹੋਜਵੇ ਫਿਰ ਆਪਾਂ ਨੂੰ ਇਹਦੇ ਵਿੱਚ ਛੱਡ ਦਿਆਂ ਜੀ ਤੇਲ ਦੇ ਵਿੱਚ ਲਓ ਜੀ ਤੇਰ ਆਪਣਾ ਗਰਮ ਹੋ ਤੇਲ ਆਪਣਾ ਗਰਮ ਹੋ ਗਿਆ ਤੇ ਆਪਾਂ ਵਨ ਵਾਈ ਵਨ ਕਰਕੇ ਆਪਾਂ ਇਹਦੇ ਵਿੱਚ ਤੇਲੇ ਛੱਡਦੇ ਆਂ ਜੀ। ਕਿਉਂਕਿ ਜੜਾ ਹੀ ਆਪਣੀ ਕਾਫੀ ਥਿੱਲੀ ਐ। ਇਹ ਕਰਦੇ ਆਪਣੇ। ਇਸ ਤੋਂ ਵਾਰੀ ਚੰ ਸਾਰਾ ਆ ਜਾਣਾ। ਲੋਗੀ ਤੇਰੇ ਦੇਖੋ ਜੀ ਲੋਗੀ ਖੰਗ ਹੋ ਗਿਆ ਕਿਵੇਂ ਬਣਦੇ ਆ ਤੁਹਾਨੂੰ ਦਿਖਾਉਣੇ ਆ ਜੀ ਜਦੋਂ ਬਣ ਗਏ ਬਸ ਹੁਣ ਆਪਾਂ ਇਹਨਾਂ ਪੇੜ ਵਿੱਚ ਛੱਡਤਾ ਹੈ ਫਿਰ ਆਪਾਂ ਇਕ ਰਹਿ ਗਿਆ ਆਪਣਾ ਵਾਸ਼ੀ ਕੜਾਈ ਕਾਫੀ ਵੱਡੀ ਹੈ ਆਪਣੀ ਇਹ ਤੇ ਵਸਤੀ ਤੇ ਪਈ ਹੈ ਪਰ ਇਕ ਰਹਿ ਗਿਆ ਤੇ ਹੁਣ ਸਲੋ ਨੂੰ ਬਾਅਦ ਵਿੱਚ ਪਾ ਦਾਂਗੇ ਦੇਖੋ ਜੀ ਦਿਖਾਉਣੇ ਆ ਜੀ ਤੁਹਾਨੂੰ ਬਾਅਦ ਦੇ ਵਿੱਚ ਇਕ ਰਹਿ ਗਿਆ ਆਪਣਾ ਹਾਂ ਪੰਜ ਦਿਖਾਉਣੇ ਆ ਤੁਹਾਨੂੰ ਬਾਅਦ ਦੇ ਵਿੱਚ ਕਿਵੇਂ ਬਣਿਆ ਜੀ ਤੇ ਆਪਾਂ ਹੁਣ ਇਹਦੇ ਨਾਲ ਬਣਾਵਾਂਗੇ ਜੀ ਮੂੰਗੀ ਮਸਤਰੀ ਲੋ ਗੇ ਰਾਤ ਨੂੰ ਖਾਣੇ ਆਪਾਂ ਨੇ ਇਹਦੇ ਨਾਲ ਥੋੜਾ ਜਿਆਦਾ ਪਹਿ ਲਮਾਂਗੇ ਤੇ ਬਾਕੀ ਮੂੰਗੀ ਮਸਰੀ ਨਾਲ ਜਿਆਦਾ ਵਧੀਆ ਲੱਗਦੀ ਆਪਾਂ ਮੂੰਗੀ ਮਸਰੀ ਦੀ ਲਾਲ ਬਣਾਵਾਂਗੇ ਨਾਲ ਤੇ ਫਿਰ ਆਪਾਂ ਤੁਹਾਨੂੰ ਦਿਖਾਉਨੇ ਆ ਜੀ ਕਿਵੇਂ ਦੇ ਬਣੇ ਚਲੋ ਜੀ ਮਿਲਦੇ ਆ ਜੀ ਬਣਿਆ ਤੋਂ ਹੁਣ ਵੈਸੇ ਹੁਣ ਤਾਂ ਕੜਾਹੀ ਚ ਨੇ ਵੱਧੂ ਲੰਬੀ ਵੀਡੀਓ ਬਣਾਉਣ ਦਾ ਕੋਈ ਹੈਗਾ ਨਹੀਂ ਹੈਗਾ ਤੇ ਦਿਖਾਉਨੇ ਆ ਜੀ ਲਓ ਜੀ ਕਲੇਲੇ ਬਣ ਕੇ ਹੋ ਗਏ ਨੇ ਆਪਣੇ ਰੈਡੀ ਤੇ ਹੁਣ ਆਪਾਂ ਇਹਨਾਂ ਨੂੰ ਸਰਵ ਕਰਾਂਗੇ ਜੀ। ਲਓ ਜੀ ਬਣ ਗਿਆ ਜੀ ਕ੍ਰੇਲੇ ਆਪਣੇ ਬਹੁਤ ਵਧੀਆ ਬਣੇ ਨੇ। ਤੇ ਕੀ ਕਾਹਨ ਨੂੰ ਪਤਾ ਲੱਗੂਗਾ। ਬਹੁਤ ਜ਼ਿਆਦਾ ਮਤਲਬ ਦੇਖਣ ਨੂੰ ਬਹੁਤ ਜ਼ਿਆਦਾ ਸਾਨੂੰ ਤਾਂ ਵਧੀਆ ਲੱਗਦੇ ਆ। ਤੇ ਹੁਣ ਦੇਖੀਓ ਜੀ ਸਾਰੇ ਬਹੁਤ ਵਧੀਆ ਨੇ। ਬਹੁਤ ਵਧੀਆ ਬਣ ਗਏ। ਲਓ ਜੀ ਬਣ ਗਈ ਆਪਣੀ ਦਾਲ ਵੀ ਵੀ ਮਸਰੀ ਦੀ ਦਾਲ ਤੇ ਕ੍ਰੇਲੇ ਰੋਟੀ ਅੰਬੀ ਦੀ ਚਟਣੀ ਅਦਰ ਸੈਲਡ ਤੇ ਤੁਸੀਂ ਵੀ ਬਣਾ ਕੇ ਤਾਂ ਖਾਇਓ ਜੀ ਬਹੁਤ ਟੇਸਟੀ ਲੱਗਦੀ ਹੈ ਸਾਰੇ ਜਣੇ ਕ੍ਰੇਲੇ ਜਦਾਂ ਬਣਾ ਕੇ ਤੁਸੀਂ ਜ਼ਰੂਰ ਖਾਇਓ ਜੀ ਥੈਂਕ ਯੂ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਦੇਖੋ ਜੀ ਫੁਲਵਾਮਾ ਵਿੱਚ ਜੋ ਘਟਨਾ ਹੋਈ ਉਹਦਾ ਬਹੁਤ ਹੀ ਜ਼ਿਆਦਾ ਦੁੱਖ ਹੈ ਕਿਉਂਕਿ ਜਦੋਂ ਕਿਸੇ ਦਾ ਕੋਈ ਮਰਦਾ ਹੈ ਨਾ ਉਹਨੂੰ ਪਤਾ ਹੁੰਦਾ ਹੈ ਵੀ ਆਪਾਂ ਮਤਲਬ ਕਿਦਾਂ ਉਹਨਾਂ ਦੇ ਪਰਿਵਾਰ ਉੱਪਰ ਬੀਤਦੀ ਹੈ ਕਿਉਂਕਿ ਜਿਨ੍ਹਾਂ ਦੇ ਮਰੇ ਹੁੰਦੇ ਨੇ ਜਿਨ੍ਹਾਂ ਦੇ ਗਏ ਹੁੰਦੇ ਨੇ ਦੁਨੀਆ ਤੋਂ ਉਹਨਾਂ ਨੂੰ ਪਤਾ ਹੁੰਦਾ ਕਿਉਂਕਿ ਮੇਰੇ ਫਾਦਰ ਸਾਹਿਬ ਵੀ ਸੀ ਉਹ ਵੀ ਇੰਤਲਗ ਏਦਾਂ ਇਹੀ ਹੋਏ ਸੀ ਉਹਨਾਂ ਦੇ ਵੀ ਬ੍ਰਸਟ ਲੱਗਿਆ ਸੀ ਤੇ ਸਾਨੂੰ ਡੈਡ ਬੋਡੀ ਨਹੀਂ ਸੀ ਮਿਲੀ ਉਹਨਾਂ ਦੀ ਤੇ ਅਸੀਂ ਜੋ ਸੰਤਾਪ ਚੱਲਿਆ ਸਾਹਨੇ ਕਰਦਾ ਮੇਰੇ ਡੈਡੀ ਦੀ ਡੈਥ ਤੋਂ ਬਾਅਦ ਅਸਨੇ ਕਿੰਨੇ ਭੈਣ ਭਰਾ ਬਹੁਤ ਛੋਟੇ ਸੀ ਤੇ ਕੋਈ ਉਮਰ ਨਹੀਂ ਸੀ ਮੇਰੀ ਮਾਲ ਉਹ ਮੇਰੀ ਉਮਰ ਸਾਰੀ 16 ਸਾਲਾਂ ਦੀ ਸੀ ਹੈ ਜਦੋਂ ਮੇਰੇ ਡੈਡੀ ਦੀ ਡੈਥ ਹੋਈ ਆ ਉਹ ਵੀ ਇਹ ਬੰਸ਼ਕਾਰ ਹੋਏ ਸੀਗੇ ਪਰ ਸਾਨੂੰ ਪਤਾ ਜੋ ਜੋ ਮਸੀਤਾਂ ਸੀ ਕੱਟੀਆਂ ਜਿੱਦਾਂ ਜਿੱਦਾਂ ਮਤਲਬ ਹੋਇਆ ਚਲੋ ਗਵਰਨਮੈਂਟ ਦੇ ਤਾਂ ਸਾਰਾ ਕੁਝ ਦਿੰਦੀ ਆ ਹੈਨਾ ਪਰ ਜਿਹੜੀ ਬੰਦੇ ਦੀ ਘਾਟ ਹੁੰਦੀ ਆ ਉਹ ਕਦੇ ਵੀ ਪੂਰੀ ਨਹੀਂ ਹੁੰਦੀ ਹੈਗੀ ਹੈਨਾ ਜਿਹਨਾਂ ਤੇ ਬੀਤਦੀ ਆ ਉਹਨਾਂ ਨੂੰ ਪਤਾ ਵੀ ਕੀ ਘਾਟ ਹੁੰਦੀ ਆ ਅਸੀਂ ਅੱਜ ਵੀ ਮਤਲਬ ਉਹ ਘਾਟ ਨੂੰ ਮਹਿਸੂਸ ਕਰਦੇ ਆ ਜਦੋਂ ਆਪਣੇ ਮਾਂ ਨੂੰ ਇਕੱਲੀ ਬੈਠੀ ਨੂੰ ਦੇਖਦੇ ਆ ਚਲੋ ਸਾਰੇ ਭੈਣ ਭਾਈ ਐਸੀ ਬਹੁਤ ਵਧੀਆ ਐਂ ਸੈਟਾ ਠੀਕ ਆ ਵਾਹਿਗੁਰੂ ਦੀ ਕਿਰਪਾ ਨਾਲ ਮੇਰੀ ਮਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ ਸਾਡੀ ਆ ਸਾਰੇ ਭੈਣ ਭਾਈਆਂ ਦੀ ਪਰ ਜਦੋਂ ਆਪਣੇ ਮਾਂ ਵੱਲ ਦੇਖਦੀ ਆ ਪੀ ਸਾਰੀ ਜ਼ਿੰਦਗੀ ਉਹਨੇ ਮਤਲਬ ਆਪਣੀ ਜ਼ਿੰਦਗੀ ਸਾਡੇ ਲੇਖੇ ਲਾਤੀ ਕੋਈ ਉਮਰ ਨਹੀਂ ਸੋਲਣੀ ਮੈਂ ਵੱਡੀ ਸੀ ਸਾਰਿਆਂ ਨਾਲ ਤੇ ਮੇਰੇ ਭਰਾਵਾਂ ਨੂੰ ਤਾਂ ਪਤਾ ਨਹੀਂ ਹੈਗਾ ਇਹਨਾਂ ਮੈਨੂੰ ਸਾਰੀ ਹਰ ਚੀਜ਼ ਦਾ ਪਤਾ ਕਿਉਂਕਿ ਮੈਂ ਉਸ ਟਾਈਮ ਪਾਗਲ ਹੋਣ ਵਾਲੀ ਹੋਣੀ ਸੀ ਮੈਂ ਨਰ ਹੁੰਦੀ ਸੀ ਉਹ ਅਚਾਲਾ ਹੁੰਦੀ ਸੀ ਮੇਰੀ ਮਾਂ ਮੈਨੂੰ ਇਹ ਕਹਿ ਕੇ ਚੁੱਪ ਕਰਉਂਦੀ ਸੀ ਕਿ ਤੂੰ ਬਾਗਲਣਾ ਹੋ। ਮੈਂ ਕੀ ਕਰੂੰਗੀ ਕਿਰਾ। ਮਤਲਬ ਉਹ ਕੜੀਆਂ ਉਹ ਟਾਈਮ ਅੱਜ ਵੀ ਜ਼ਿਆਦਾ ਜਦੋਂ ਚੰਗਾਂ ਤਾਂ ਲੱਗਦੀਆਂ ਨੇ ਪਤਾ ਵੀ ਐਦਾਂ ਹੁੰਦਾ ਮਤਲਬ ਬੜੀ ਇੱਕੋ ਚੰਗੀ ਗੱਲ ਨਹੀਂ ਹੈਗੀ ਜੰਗ ਲੱਗਣੀ ਹੈ ਹਨਾ ਮਰਦੇ ਕਿਤੇ ਨੇ ਆਪਣੇ ਹੀ ਮਰਦੇ ਨੇ ਆਪਣੇ ਹੀ ਪਰਿਵਾਰ ਹੁੰਦੇ ਨੇ ਹਨਾ ਚਲ ਕੇ ਚੜ੍ਹਦਾ ਲੈਂਦਾ ਪੰਜਾਬ ਦੋਹਾਂ ਨੂੰ ਬਹੁਤ ਕੱਟੇ ਪੁੰਦੇ ਨੇ ਇਹਨਾਂ ਚੀਜ਼ਾਂ ਦੇ ਤੇ ਇਸ ਕਰਕੇ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਨੇ ਬੈ ਕੇ ਸਾਰੀਆਂ ਲੋਕ ਗੱਲਾਂ ਕਰਨੀਆਂ ਚਾਹੀਦੀਆਂ ਨੇ ਜਿੰਨਾ ਜ਼ਿਆਦਾ ਕੋਈ ਫੈਲਾਨੇਗਾ ਕਿਸੇ ਦੀ ਜਾਣ ਲੈਣੀ ਨਹੀਂ ਚਾਹੀਦੀ ਗੱਲ ਨਹੀਂ ਹੈਗੀ ਚਲੋ ਜੋ ਪੁਲ ਪੁਲਵਾ ਮਾਦੀ ਘਟਨਾ ਦਾ ਬਹੁਤ ਜ਼ਿਆਦਾ ਦੁੱਖ ਹੈ ਨਾ ਕੀ ਕਰ ਸਕਦੇ ਆ ਬਹੁਤ ਔਖਾ ਹੋ ਜਾਂਦਾ ਜਿਨ੍ਹਾਂ ਤੇ ਬੀਤਦੀ ਹੁੰਦੀ ਆ ਉਹਨਾਂ ਨੂੰ ਪਤਾ ਹੈ ਜਿਨ੍ਹਾਂ ਦੇ ਪਰਿਵਾਰ ਪਿੱਛੋਂ ਰੁਲ ਜਾਂਦੇ ਨੇ ਉਹਨਾਂ ਨੂੰ ਪਤਾ ਹੈ ਜਿਨ੍ਹਾਂ ਦੇ ਬੀਤੀ ਹੁੰਦੀ ਆ ਉਹਨਾਂ ਨੂੰ ਪਤਾ ਸਾਡੇ ਤੇ ਬੀਤੀ ਸੀ ਸਾਨੂੰ ਪਤਾ ਵੀ ਸਾਡਾ ਕੀ ਹਾਲ ਹੋ ਗਿਆ ਸੀ ਕਿੱਦਾਂ ਅਸੀਂ ਮਤਲਬ ਰਹਿੰਦੇ ਸੀ ਬਹੁਤ ਜ਼ਿਆਦਾ ਔਖਾ ਹੈ ਛੋਟੀ ਉਮਰ ਦੇ ਵਿੱਚ ਔਰਤ ਦਬੀ ਦਬਾ ਹੋਣਾ ਬਹੁਤ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਦੁਨੀਆਂ ਦੀਆਂ ਵੀ ਸੁਣਨੀਆਂ ਪੈਂਦੀਆਂ ਨੇ ਬਹੁਤ ਜ਼ਿਆਦਾ ਔਖਾ ਟਾਈਮ ਹੁੰਦਾ ਜਨਾਨੀ ਦੇ ਉੱਪਰ ਆਪਣੇ ਬੱਚੇ ਪਾਲੇ ਕੀ ਕਰੇ ਕੀ ਨਾ ਕਰੇ ਬਹੁਤ ਜ਼ਿਆਦਾ ਔਖਾ ਹੈ ਚਲੋ ਪੈਸਾ ਤਾਂ ਕਹਿੰਦੇ ਮੈਨੇ ਮਿਲ ਜਾਂਦਾ ਪਰ ਬੰਦੇ ਦੀ ਘਟ ਕਦੇ ਪੂਰੀ ਨਹੀਂ ਹੁੰਦੀ ਇਸ ਕਰਕੇ ਮੈਂ ਤਾਂ ਹੀ ਅਰਦਾਸ ਕਰਦੀ ਆ ਵਾਹਿਗੁਰੂ ਜੀ ਅਗੇ ਕਿ ਵਾਹਿਗੁਰੂ ਜੀ ਸ਼ਾਂਤੀ ਬਣਾਈ ਰੱਖੋ ਹਮੇਸ਼ਾ ਸ਼ਾਂਤੀ ਰਹੇ ਕਿਸੇ ਦੇ ਘਰ ਕੋਈ ਵੀ ਸੱਥਰ ਨਾ ਵਿਸ਼ੇ ਵਾਹਿਗੁਰੂ ਜੀ ਕਿਸੇ ਦੇ ਘਰ ਕੋਈ ਸੱਥਰ ਨਾ ਵਿਸ਼ੇ ਹਮੇਸ਼ਾ ਇਹੀ ਦੁਆ ਕਰਦੀ ਆ ਇਹੀ ਕਾਮਨਾ ਕਰਦੀ ਆ ਇਹੀ ਅਰਦਾਸ ਕਰਦੀ ਆ ਮਹਿਗੂ ਜੀ ਹਮੇਸ਼ਾ ਸਾਰਿਆਂ ਦੇ ਘਰੇ ਸੁੱਖ ਸ਼ਾਂਤੀ ਰੱਖੀ ਹਮੇਸ਼ਾ ਸਾਰਿਆਂ ਨੂੰ ਖੁਸ਼ ਰੱਖੀ ਪਰ ਬਹੁਤ ਦੁੱਖ ਹੁੰਦਾ ਹੁਣ ਮਤਲਬ ਅੱਜ ਸਾਡੇ ਪਿੰਡ ਵੀ ਅਨਾਉਂਸਮੈਂਟ ਹੋਈ ਹੈ ਕਿ ਰਾਤ ਨੂੰ ਕੋਈ ਵੀ ਮਤਲਬ ਦੀਵਾ ਚਾ ਕੋਈ ਬੱਤੀ ਨਹੀਂ ਜਗਾਉਣੀ ਹੈਗੀ ਚਲੋ ਜੀ ਜੀ ਤੇ ਐਂਡ ਚ ਅੱਪੇ ਹੀ ਗੱਲ ਕਹਿ ਸਕਦੇ ਆ ਕਿ ਜਿਨ੍ਹਾਂ ਤੇ ਬੀਤਦੀਆਂ ਨੇ ਜਾਂ ਜਿਨ੍ਹਾਂ ਤੇ ਦਿੱਤੀਆਂ ਹੁੰਦੀਆਂ ਨੇ ਉਹਨਾਂ ਨੂੰ ਪਤਾ ਹੁੰਦਾ ਬਾਕੀ ਤਾਂ ਰਾਤ ਲੀਤੀ ਆ ਸਵੇ ਕਰੀ ਜਾਂਦੇ ਨੇ ਪਰ ਜਿਹਨੇ ਪਰਵਾਰਾ ਤੇ ਬੀਤਦੀਆ ਉਹਨਾਂ ਨੂੰ ਪਤਾ ਹੁੰਦਾ ਕਿਵੇਂ ਉਹ ਆਪਣੇ ਹੱਡਾ ਨਾ ਹੰਡਾਉਂਦੇ ਨੇ ਕਿਵੇਂ ਉਹ ਜ਼ਿੰਦਗੀ ਜੀਉਂਦੇ ਨੇ ਕਿਵੇਂ ਉਹ ਪਲ-ਪਲ ਮਰਦੇ ਨੇ ਜਿੰਨਾ ਚਿਰ ਮਤਲਬ ਰਹਿੰਦਾ ਜਿੰਨਾ ਚਿਰ ਮੈਂ ਰਹੂੰਗੀ ਤੇ ਮੇਰੇ ਪਿਓ ਮੇਰੇ ਨਾਲ ਰਹੂਗਾ ਮੈਂ ਉਹਨੂੰ ਯਾਦ ਕਰਦੀ ਰਹੂੰਗੀ ਔਰ ਹੱਟ ਹੈ ਮੇਰੀ ਯਾਦ ਰਹਿੰਦੀਆ ਅਦਰ ਕਈ ਵਾਰਦਾ ਹੁੰਦਾ ਸਾਰੀ ਸਾਰੀ ਰਾਤ ਨੂੰ ਦੀਆਂ ਨਹੀਂ ਨਿਕਲ ਜਾਂਦੀ ਜਿਹੇ ਯਾਦ ਆਉਂਦੇ ਨੇ ਕਿ ਰੱਬਾ ਅਸੀਂ ਇੰਨੇ ਸੁਖੀਆ ਤੂੰ ਸਾਨੂੰ ਸੁਖੀ ਕਰਕੇ ਆਪ ਇਥੇ ਚਲੇ ਗਿਆ ਹੈਨਾ ਕਿਥੇ ਚਲੇ ਗਏ ਅਸੀਂ ਸੁਖੀ ਆ ਤੁਸੀਂ ਕਿੱਥੇ ਚਲੇ ਗਏ ਤੁਸੀਂ ਸਾਨੂੰ ਦੀਦੇ ਨਹੀਂ ਜਦੋਂ ਜਾਣੇ ਆ ਪਿੰਡ ਚੜ੍ਹਨ ਨੂੰ ਕਰ ਜੀ ਨਹੀਂ ਕਰਦਾ ਹੈਗਾ ਜਦੋਂ ਦਿਖਦੇ ਨਹੀਂ ਹੈਗੇ ਆਪਣੇ ਫੋਟੋਆਂ ਦੇ ਉੱਪਰ ਟੰਗੇ ਰਹਿੰਦੇ ਆ ਫੋਟੋਆਂ ਦੇ ਉੱਪਰ ਚੜ੍ਹ ਕੇ ਬਹਿ ਗਏ ਨੇ ਚਲੋ ਜੀ ਮੀਡੀਆ ਵਾਲਿਆਂ ਨੂੰ ਵੀ ਜੀ ਬਦਾ ਚੜਾ ਕੇ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਇਹਾਰੇ ਫਿੰਕ ਤਮਾਸ਼ਾ ਦੇਖਣ ਵਾਲੀ ਗੱਲ ਹੋ ਜਾਂਦੀ ਹੈ ਜੋ ਸੱਚ ਹੈ ਉਹੀ ਦਿਖਾਓ ਜੀ ਤੁਸੀਂ ਤੁਹਾਨੂੰ ਬੇਨਤੀ ਹੈ ਸੱਚ ਨੂੰ ਹਮੇਸ਼ਾ ਦਿਖਾਇਆ ਕਰੋ ਝੂਠ ਨਾ ਦਿਖਾਇਆ ਕਰੋ ਕਿਉਂਕਿ ਬਹੁਤ ਜ਼ਿਆਦਾ ਮਤਲਬ ਮੀਡੀਆ ਦੇ ਵਿੱਚ ਗੱਲਾਂ ਹੋ ਰਹੀਆਂ ਨੇ ਹਨਾ ਲੜਾਈਆਂ ਸਾਰੇ ਪੈਨਿਕ ਹੋਏ ਪੈ ਨੇ ਫਿਰ ਇੱਕ ਇੱਕ ਨੂੰ ਟੈਲੀਫੋਨ ਕਰ ਕਰਕੇ ਪੁੱਛਦਾ ਵੀ ਤੇ ਤੁਹਾਡੇ ਕੀ ਹੈ ਤੁਹਾਡੇ ਤੁਹਾਡੇ ਕਿਵੇਂ ਹੈ ਤੁਸੀਂ ਕਿਵੇਂ ਹੋ ਹਨਾ ਹਰੇਕ ਮਤਲਬ ਰਿਸ਼ਤੇਦਾਰ ਭੈਣ ਭਾਈ ਹਰੇਕ ਮਤਲਬ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਐ ਇਸ ਕਰਕੇ ਜੋ ਸੱਚ ਐ ਉਹੀ ਮਤਲਬ ਬਿਆਨ ਕਰਿਆ ਕਰੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਐ ਪਲੀਜ਼ ਮਤਲਬ ਕੋਈ ਮਤਲਬ ਐਦਾਂ ਦੀ ਗੱਲ ਸੋਸ਼ਲ ਮੀਡੀਆ ਤੇ ਨਾ ਫਲਾਇਆ ਕਰੋ ਜਿਹਦੇ ਨਾਲ ਸਾਰੇ ਪੈਨਿਕ ਹੋ ਜਾਣ ਤੇ ਜ਼ਰੂਰ ਤਿਆਰ ਰੱਖਿਓ ਜੀ ਤੇ ਕਿਸੇ ਦੇ ਬਿਲੇ ਨਾ ਖਿਸ ਨਾ ਪਚਾਓ ਜੀ ਸਾਰੇ ਜਣੇ ਐਂ ਤਿਆਰ ਰੱਖੋ ਜੀ ਮੈਸੇਜ ਕਰਨ ਦੇ ਵੇ ਤੇ ਕਿਸੇ ਨੂੰ ਇਦਾਂ ਕੋਈ ਗਲਤ ਮੈਸੇਜ ਕੱਲ ਤੋਂ ਖਵਾ ਹੈ ਨਾ ਇਹ ਨਾ ਬੋਲੀ ਜੀ